ਜਿੱਥੇ ਤੁਹਾਨੂੰ ਜੀ ਆਇਆਂ ਕਹਿਣਾ, ਤੁਹਾਡਾ ਧੰਨਵਾਦ ਵੀ ਕਰਦਾ ਕਿ ਅੱਜ ਦੀ ਇਸ ਬਹੁਤ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਜਿਹੜੀ ਸ਼ਮੂਲੀਅਤ ਕੀਤੀ ਹੈ, ਕਿਉਂਕਿ ਮਸਲਾ ਜਿਹੜਾ ਆ ਉਹ ਪੰਜਾਬ ਦਾ ਔਰ ਪੰਜਾਬੀਆਂ ਦਾ ਔਰ ਸਿੱਖੀਜ਼ਮ ਦਾ, ਕਿਉਂਕਿ 2007 ਦੇ ਵਿੱਚ ਜਿਹੜਾ ਬਾਬਾ ਰਾਮ ਰਹੀਮ ਨੇ ਜਿਹੜੀ ਪੁਸ਼ਾਕ ਜਿਹੜੀ ਪਾ ਕੇ ਤੇ ਇੱਕ ਸਵਾਂਗ ਰਚਿਆ ਸੀ, ਔਰ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ 2007 ਦੇ ਵਿੱਚ ਉਹ ਹੋਇਆ, ਪਰਚਾ ਦਰਜ ਹੋਇਆ ਬਠਿੰਡੇ ਦੇ ਵਿੱਚ। 2009 ਦੇ ਵਿੱਚ ਅਕਾਲੀ ਦਲ ਨੇ ਪੋਲੀਟੀਕਲੀ ਯੂਜ਼ ਕਰਕੇ ਇਲੈਕਸ਼ਨ ਦੇ ਬਿਲਕੁਲ ਐਨ ਮੌਕੇ ਤੇ ਉਹਦੀ ਕੈਂਸਲੇਸ਼ਨ ਜਿਹੜੀ ਆ ਉਹਨੂੰ ਅੱਗੇ ਵਧਾਇਆ, ਲੇਕਿਨ ਸਬਸੀਕੁਐਂਟਲੀ 2012 ਦੇ ਵਿੱਚ ਫਿਰ ਇਲੈਕਸ਼ਨਾਂ ਦੇ ਟਾਈਮ ਜਿਹੜਾ ਉਹਦੀ ਕੈਂਸਲੇਸ਼ਨ ਫਾਈਲ ਕੀਤੀ ਤੇ ਆਖਰ ਦੇ ਵਿੱਚ 2014 ਦੇ ਨੇੜੇ ਤੇੜੇ ਕੋਰਟ ਨੇ ਉਹਨੂੰ ਐਕਸੈਪਟ ਕੀਤਾ, ਜਦ ਕਿ ਉਹਦਾ ਜਿਹੜਾ ਮੇਨ ਕੰਪਲੇਨੈਂਟ ਸੀ ਉਹ ਅੱਜ ਤੱਕ ਵੀ ਇਸ ਗੱਲ ਦਾ ਹਮੇਸ਼ਾ ਉਹਨੇ ਪਬਲਿਕਲੀ ਇਹ ਗੱਲ ਕਹੀ ਹੈ ਕਿ ਇਹ ਜਿਹੜੀ ਕੈਂਸਲੇਸ਼ਨ ਹੈ ਉਹਦੇ ਤੇ ਮੇਰੇ ਈਵਨ ਕਿ ਸਿਗਨੇਚਰ ਵੀ ਨਹੀਂ ਹੈ। ਔਰ ਉਹਦਾ ਰਿਜ਼ਲਟ ਕੀ ਹੋਇਆ ਕਿ ਉਹਦੇ ਤੋਂ 10 ਮਹੀਨੇ ਬਾਅਦ ਲਗਭਗ ਜਿਹੜਾ ਬੇਅਦਬੀਆਂ ਦਾ ਦੌਰ ਹੈ ਉਹ ਸ਼ੁਰੂ ਹੋਇਆ, ਔਰ 2015 ਦੇ ਵਿੱਚ ਕਿਉਂਕਿ ਜਿਹੜੇ ਤਿੰਨੇ ਕੇਸਸ ਹੋਏ ਆ ਉਹਦੀ ਮੇਰਾ ਖਿਆਲ ਡਿਟੇਲ ਦੇ ਵਿੱਚ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਗੱਲ ਦਾ ਪਤਾ, ਲੇਕਿਨ ਉਹ ਸੀਬੀਆਈ ਨੂੰ ਟ੍ਰਾਂਸਫਰ ਹੋ ਗਏ, ਕਿਉਂਕਿ ਜਿਹੜਾ 2007 ਦੇ ਵਿੱਚ ਕੇਸ ਦਰਜ ਹੋਇਆ ਸੀ ਉਹਦਾ ਰਿਜ਼ਲਟ ਨਿਕਲਿਆ ਵੀ ਉਹ ਕੈਂਸਲੇਸ਼ਨ ਰਿਪੋਰਟ ਜਿਹੜੀ ਆ ਉਹ ਅਕਾਲੀ ਦਲ ਨੇ ਜਿਹੜੀ ਉਹਨੂੰ ਐਗਜ਼ੀਕਿਊਟ ਕਰਵਾਤੀ। ਔਰ ਇਹ ਜਿਹੜੇ ਸਿਲਸਿਲਾ ਸ਼ੁਰੂ ਹੋਇਆ, ਚਾਹੇ MSD film ਦਾ ਸੀ, ਚਾਹੇ ਬਾਬਾ ਰਾਮ ਰਹੀਮ ਨੂੰ ਮਾਫੀ ਦਾ ਸੀ। ਮੈਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਮੈਂ ਉਦੋਂ ਅਕਾਲੀ ਦਲ ਦਾ MLA ਸੀ, ਔਰ ਉਹਦੇ ਵਿੱਚ ਜਦੋਂ ਸਾਨੂੰ ਸੁਨੇਹਾ ਆਇਆ ਇੱਥੇ ਪੰਜਾਬ ਭਵਨ, ਅਸੀਂ 8-10 MLA ਸੀ ਕਿ ਸਰਦਾਰ sukhbir singh badal ਔਰ ਡਾਕਟਰ ਚੀਮਾ ਜਿਹੜੇ ਆ ਉਹ ਆ ਰਹੇ ਆ, ਤੁਸੀਂ ਵੇਟ ਕਰ ਲਓ। ਔਰ ਉੱਥੇ ਆਣ ਕੇ ਇਹ ਗੱਲ ਕਹੀ ਗਈ ਕਿ ਸਿੰਘ ਸਾਹਿਬਾਨ ਜਿਹੜੇ ਆ ਉਹ ਮੰਨ ਗਏ ਆ। ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਉਹਨੇ ਬਾਬੇ ਰਾਮ ਰਹੀਮ ਨੂੰ ਮਾਫੀ ਦੇ ਦਿੱਤੀ। ਔਰ ਸਬਸੀਕੁਐਂਟਲੀ ਇਹ ਸਾਰਾ ਕੁਝ ਜਿਹੜਾ ਇਹ ਉਸ ਨੋਟ ਤੇ ਗਿਆ ਜਿੱਥੇ ਕਿ ਪੰਜਾਬ ਦਾ ਔਰ ਸਿੱਖੀਜ਼ਮ ਦਾ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਇਆ। ਔਰ ਉਹਦੇ ਤੋਂ ਬਾਅਦ ਇਲੈਕਸ਼ਨਾਂ ਤੋਂ ਪਹਿਲਾਂ ਜਿਹੜਾ ਮੌੜ ਬਲਾਸਟ ਹੈ, ਔਰ ਉਸ ਮੌੜ ਬਲਾਸਟ ਦੇ ਵਿੱਚ 7 ਬੰਦੇ ਜਿਹੜੇ ਉਹ ਮਾਰੇ ਗਏ ਔਰ ਉਹ ਇਨਵੈਸਟੀਗੇਸ਼ਨ ਕੰਪਲੀਟ ਹੋ ਕੇ ਉਹਦਾ ਚਲਾਨ ਵੀ ਦਿੱਤਾ ਹੋਇਆ, ਲੇਕਿਨ ਮੈਂ ਉਹਨੂੰ ਬਾਅਦ ਚ ਸੀਕੁਐਂਸ ਦੇ ਵਿੱਚ ਲੈ ਕੇ ਆਉਂਗਾ। ਔਰ ਹਜੇ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਓਪਨਲੀ ਕ੍ਰਿਟਿਕਸ, ਪਰ ਜਿੰਨਾ ਕੁ ਵੀ ਹੋਇਆ ਉਹ ਪਿਛਲੀ ਕਾਂਗਰਸ ਦੀ ਸਰਕਾਰ ਸਮੇਂ ਜਿੰਨਾ ਕੁ ਵੀ ਹੋਇਆ, ਔਰ ਸਬਸੀਕੁਐਂਟਲੀ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਿਆ ਵੀ ਗਿਆ ਤੇ ਉਹਦੇ ਪਿੱਛੇ ਵੀ ਮੇਨ ਰੀਜ਼ਨ ਇਹੀ ਸੀ ਵੀ ਜੋ ਇਨਸਾਫ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ। ਔਰ ਉਹਦੇ ਤੋਂ ਬਾਅਦ ਆ ਜਿਹੜੀ aam aadmi party ਦੀ ਸਰਕਾਰ ਹੈ, ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਜਾਂ ਇਸ ਪ੍ਰੋਸੈਸ ਦੇ ਵਿੱਚ ਸਾਰਾ ਕੁਝ ਚੱਲ ਰਿਹਾ ਸੀ, ਔਰ ਉਹਦੇ ਵਿੱਚ ਇਹਨਾਂ ਨੇ ਇਹਨੂੰ ਬਹੁਤ ਵੱਡੇ ਤਰੀਕੇ ਨਾਲ ਕਲੇਮ ਕੀਤਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਚਾਹੁੰਦਾ ਜਿਹੜੀ ਕੇਜਰੀਵਾਲ ਨੇ, ਜਿਹੜੇ ਇਹਨਾਂ ਦੇ ਸੁਪਰੀਮੋ ਆ, ਸਮਿਥ, ਇਹਨੂੰ ਥੋੜ੍ਹੀ ਜਿਹੀ ਅੱਗੇ ਕਰ ਦਿਓ, ਥੋੜ੍ਹਾ ਜਿਹਾ ਅੱਗੇ ਕਰ ਦਿਓ।
बरगाड़ी कांड को लेके पूरे पंजाब की जनता बहुत नाराज है। पंजाब की जनता चाहती है कि बरगाड़ी कांड के जो मास्टरमाइंड थे उनको आज तक कोई सजा नहीं हुई। और मास्टरमाइंड कौन है ये मुझे बताने की जरूरत नहीं है। कुंवर विजय प्रताप सिंह जी की रिपोर्ट है, चन्नी साहब उस रिपोर्ट को उठा के देख लें, उसमें नाम लिखे हुए हैं। 24 घंटे के अंदर उन पे कार्रवाई हो सकती है, उन्हें गिरफ्तार किया जा सकता है बरगाड़ी कांड के दोषियों को। पूरे पंजाब की आत्मा को शांति मिलेगी।
ਭਗਵੰਤ ਮਾਨ ਦਾ ਉਹ ਬਾਅਦ 'ਚ।
ਔਰ ਇਹ ਇਹਨਾਂ ਦੇ ਸੁਪਰੀਮੋ ਜਿਹੜੇ ਆ, ਕਹਿੰਦੇ 24 ਘੰਟੇ ਦੇ ਵਿੱਚ। ਔਰ ਜਦੋਂ ਤੁਹਾਨੂੰ ਯਾਦ ਹੋਣਾ, ਕੁੰਵਰ ਵਿਜੇ ਪ੍ਰਤਾਪ ਸਿੰਘ ਜਦੋਂ ਉਹਨਾਂ ਨੂੰ ਜੁਆਇਨ ਕਰਾਇਆ ਸੀ ਤੇ ਇੱਕ ਪੰਜਾਬ ਦੇ ਵਿੱਚ ਬਹੁਤ ਪੋਸਟਰ ਲਵਾਏ ਗਏ ਸੀ ਵੀ ਹਾਂ ਬਈ ਅਸੀਂ ਬਰਗਾੜੀ ਦੇ ਦੋਸ਼ੀਆਂ ਨੂੰ, ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਆਲਰੇਡੀ ਕੀਤੀ ਪਈ ਆ। ਔਰ ਉਦੋਂ ਤੁਹਾਨੂੰ ਇਹ ਵੀ ਯਾਦ ਹੋਣਾ ਵੀ justice jora singh ਨੂੰ, ਉਹਨਾਂ ਨੂੰ ਵੀ ਵਿੱਚ ਜਿਹੜਾ ਇਨਵੋਲਵ ਕੀਤਾ ਸੀ। ਲੇਕਿਨ ਮੈਂ ਸਿਰਫ ਤੁਹਾਡੇ ਨਾਲ, ਕਿਉਂਕਿ ਇਹਦੀ ਸੀਕੁਐਂਸ ਇਸ ਕਰਕੇ ਡਿਸਕਸ ਕੀਤੀ ਆ ਜਾਂ ਇਸ ਕਰਕੇ ਤੁਹਾਡੇ ਧਿਆਨ ਦੇ ਵਿੱਚ ਲਿਆਂਦੀ ਆ ਕਿ ਪਿਛਲੇ 2 ਸਾਲਾਂ ਦੇ ਵਿੱਚ, ਰਾਦਰ ਕਿ ਹੁਣ ਤਾਂ 2.5 ਹੋ ਚੱਲੇ, ਜਿਹਦੇ ਵਿੱਚ ਬਾਬਾ ਰਾਮ ਰਹੀਮ ਨੂੰ ਨਾਮਜ਼ਦ ਕੀਤਾ ਹੋਇਆ, ਅੱਜ ਤੱਕ ਇਸ ਸਰਕਾਰ ਨੇ ਪ੍ਰੋਸੀਕਿਊਸ਼ਨ ਹਜੇ ਤੱਕ ਸੈਂਕਸ਼ਨ ਨਹੀਂ ਦਿੱਤੀ। ਪਿਛਲੇ 2.25 ਸਾਲਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ, ਜਿਹੜੇ ਕਹਿੰਦੇ ਸੀ ਕਿ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਇਹ ਜਿਹੜੇ ਮੇਨ ਕਲਪਰੇਟ ਆ, ਜਿੱਥੋਂ ਇਹ ਗੱਲ ਸ਼ੁਰੂ ਹੋਊਗੀ, ਅਸੀਂ ਉਹਨਾਂ ਨੂੰ ਅਰੈਸਟ ਕਰਕੇ ਤੇ ਉਹਨਾਂ ਨੂੰ ਸਜ਼ਾ ਦਵਾਵਾਂਗੇ। ਮੈਂ ਦੇਖਦਾ ਵੀ ਪਿਛਲੇ ਸਮੇਂ 'ਚ ਜੇ ਸਭ ਤੋਂ ਜੇ ਵੱਧ ਬੈਨੀਫਿਟ ਇਹਨੂੰ ਪੋਲੀਟੀਕਲੀ ਜੇ ਬੈਨੀਫਿਟ ਦੀ ਗੱਲ ਵੀ ਕਰ ਲਈਏ, ਜਦ ਕਿ ਇਹ ਗੱਲ ਹੋਣੀ ਨਹੀਂ ਚਾਹੀਦੀ, ਤੇ ਭਗਵੰਤ ਮਾਨ ਦੀ ਸਰਕਾਰ ਨੇ ਇਹ ਸਭ ਤੋਂ ਵੱਧ ਇਹ ਚੀਜ਼ ਜਿਹੜੀ ਹੈ, ਕਿਉਂਕਿ ਅੱਜ ਦੀ ਜਿਹੜੀ ਸਰਕਾਰ ਹੈ। ਔਰ ਦੂਸਰਾ ਜਿਹੜਾ ਮੌੜ ਬਲਾਸਟ ਸੀ, ਜਿਹਦੇ ਵਿੱਚ 7 ਬੰਦੇ ਜਿਨ੍ਹਾਂ ਦਾ ਜਿਹੜੇ ਉਹਦੇ ਵਿੱਚ ਮਾਰੇ ਗਏ, ਅੱਜ ਤੱਕ ਉਹਦੇ 3 ਦੋਸ਼ੀ ਨਾਮਜ਼ਦ ਹੋਏ ਆ, ਔਰ ਜਦ ਕਿ ਸਿੱਧਾ ਸਿੱਧਾ ਉਹ ਕੇਸ ਡੇਰਾ ਇਨਵੋਲਵ ਹੈ। ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਜ਼ਰੂਰ ਕਲੀਅਰ ਕਰਨੀ ਚਾਹੁੰਦਾ, ਕਿਉਂਕਿ ਕੋਈ ਧਰਮ ਹੋਵੇ, ਕੋਈ ਜਾਤ ਹੋਵੇ, ਕੋਈ ਸੈਕਟ ਹੋਵੇ, ਅਸੀਂ ਕਈ ਵਾਰੀ ਉਹਨੂੰ ਸਾਰੇ ਨੂੰ ਇਕੱਠਾ ਕਰ ਲੈਂਦੇ ਹਾਂ, ਉਹਨੂੰ ਮਿਸਯੂਜ਼ ਕਰਦੇ ਹਾਂ, ਆਫੀਸ਼ੀਅਲ ਮਸ਼ੀਨਰੀ ਨੂੰ ਮਿਸਯੂਜ਼ ਕਰਦੇ ਹਾਂ, ਲੇਕਿਨ ਅਲਟੀਮੇਟਲੀ ਇਹ ਸਾਰਾ ਜਿਹੜਾ ਨੁਕਸਾਨ ਹੈ ਔਰ ਸਾਰਾ ਜਿਹੜਾ ਸੰਤਾਪ ਹੈ ਉਹ ਪੰਜਾਬ ਨੂੰ ਭੁਗਤਣਾ ਪੈ ਰਿਹਾ ਔਰ ਉਹਦੇ ਵਿੱਚ ਸਿੱਖ ਕਮਿਊਨਿਟੀ ਨੂੰ ਭੁਗਤਣਾ ਪੈ ਰਿਹਾ। ਔਰ ਉਹਦੇ ਵਿੱਚ ਐਪਲੀਕੇਸ਼ਨ ਲਾ ਕੇ ਇਹ ਕੇਸ ਟ੍ਰਾਂਸਫਰ ਪੰਜਾਬ ਤੋਂ ਹੋ ਗਏ, ਲੇਕਿਨ ਜਿਹੜੇ ਕਹਿੰਦੇ ਸੀ ਕਿ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਇਹਨਾਂ ਨੂੰ ਬੁੱਕ ਕਰਕੇ ਤੇ ਇਹਨਾਂ ਨੂੰ ਸਜ਼ਾ ਦਿਵਾਉਣ ਵੱਲ ਤੋਰਾਂਗੇ, ਉਹਨਾਂ ਨੇ ਈਵਨ ਕਿ ਜਾ ਕੇ ਐਪਲੀਕੇਸ਼ਨ ਵੀ ਨਹੀਂ ਲਾਈ ਕਿ ਹਾਂ ਬਈ ਇਹਨੂੰ ਅਗਲੀ ਕੋਰਟ ਦੇ ਵਿੱਚ ਚੈਲੰਜ ਵੀ ਨਹੀਂ ਕੀਤਾ। ਔਰ ਇਸੇ ਤਰ੍ਹਾਂ ਹੀ ਜਿਹੜੇ ਮੌੜ ਬਲਾਸਟ ਦੇ ਦੋਸ਼ੀ ਆ, ਜਿੱਥੇ ਕਿ ਕਲੀਅਰ ਕੱਟ ਇਨਵੈਸਟੀਗੇਸ਼ਨ ਹੋ ਕੇ ਸਾਰਾ ਕੁਝ ਸਾਹਮਣੇ ਪਿਆ, ਉਹਦੇ ਵਿੱਚ ਅਜੇ ਤੱਕ ਸਰਕਾਰ ਦੇ ਕੰਨ ਤੇ ਜਿਹੜੀ ਆ ਜੂੰ ਨਹੀਂ ਸਰਕਦੀ। ਔਰ ਉਹ ਬਿਲਕੁਲ ਇਹਦੇ ਵਿੱਚ ਬੜੀ ਕਨਾਈਵੈਂਸ ਜਿਹੜੀ ਆ ਉਹ ਸਰਕਾਰ ਦੀ ਔਰ ਦੋਸ਼ੀਆਂ ਦੇ ਨਾਲ ਬਿਲਕੁਲ ਖੜੀ ਹੋ ਕੇ ਦਿਸਦੀ ਆ। ਮੈਂ ਸਮਝਦਾ ਕਿ ਅਕਾਲੀ ਦਲ ਤਾਂ ਹਜੇ ਇਨੀਸ਼ੀਅਲ ਸਟੇਜ ਤੇ ਉਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਲੇਕਿਨ ਹੁਣ ਤਾਂ ਸਾਰੀ ਇਨਵੈਸਟੀਗੇਸ਼ਨ ਹੋਈ ਪਈ ਆ, ਇਨਵੈਸਟੀਗੇਸ਼ਨ ਬੜੀ ਕਲੀਅਰ ਹੋ ਕੇ ਸਾਹਮਣੇ ਆਈ ਪਈ ਆ ਵੀ ਕੌਣ ਦੋਸ਼ੀ ਹੈਗੇ ਆ। ਔਰ ਬਾਬਾ ਰਾਮ ਰਹੀਮ ਨੂੰ 2022 ਦੇ ਵਿੱਚ, 21-22 ਦੇ ਵਿੱਚ ਨਾਮਜ਼ਦ ਕੀਤਾ ਔਰ ਉਹਦੇ ਬਾਵਜੂਦ ਅੱਜ ਤੱਕ ਉੱਥੇ ਕੋਈ ਜਿਹੜਾ ਆ ਉਹਦੇ ਕੰਨ ਤੇ ਇਹਨਾਂ ਦੇ ਜੂੰ ਨਹੀਂ ਸਰਕਦੀ। ਔਰ ਜਿੱਥੇ ਕਿ ਆ ਮੈਂ ਇੱਕ ਹੋਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਚਾਹੁੰਦਾ, ਭਗਵੰਤ ਮਾਨ ਦੀ ਲੇਟੈਸਟ ਵੀਡੀਓ ਆ।
ਕਾਰਨ ਭਗਵੰਤ ਮਾਨ ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ। ਕਰ ਲਓ ਹੁਣ ਗੱਲ।
ਤੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਚੱਕੀ ਪੀਂਹਦੀ ਬਹੁਤ ਬਰੀਕ ਹੈ, ਇਹਦੇ ਵਿੱਚ ਅਲਟੀਮੇਟਲੀ ਦੋ ਸਰਕਾਰਾਂ ਤੇ, ਇੱਕ ਤਾਂ ਚੱਕੀ ਪੀਠੀ ਗਈ ਜਿਹੜੀ ਅਕਾਲੀ ਦਲ ਦੀ, ਔਰ ਉਹਦੇ ਵਿੱਚ ਵੀ ਆ ਖਾਸ ਕਰਕੇ ਜਿਹੜਾ ਹੁਣ ਇਹ ਸਪਲਿਟ ਗਰੁੱਪ ਆ, ਮੈਂ ਨਾ ਸਾਰਿਆਂ ਨੂੰ ਉਦੋਂ ਕਿਹਾ, ਦੇਖੋ ਤੁਸੀਂ ਮੈਨੂੰ ਇਹ ਵੀ ਕੁਐਸਚਨ ਕਰੋਗੇ ਵੀ ਹਾਂ ਵੀ ਤੂੰ ਉਦੋਂ MLA ਸੀਗਾ, ਮੈਂ ਤਾਂ ਇਨਫੈਕਟ ਕਦੀ ਵੀ ਵਰਬਲ ਨਹੀਂ ਗੱਲ ਕਰਦਾ। ਮੈਂ ਅਕਾਲੀ ਦਲ ਦੇ ਸਮੇਂ ਵੀ ਚਿੱਠੀ ਲਿਖੀ ਹੈਗੀ ਆ ਜਿਹੜੀ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਉਹ ਵੀ ਦਿਖਾ ਸਕਦਾ ਵੀ ਹਾਂ ਵੀ ਚਿੱਠੀ ਦੇ ਵਿੱਚ ਲਿਖਿਆ ਕੀ ਆ, ਔਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲਿਖੀ ਆ। ਇਸ ਕਰਕੇ ਲਿਖੀ ਆ ਕਿ ਇੰਟਰਨਲ ਡੈਮੋਕ੍ਰੇਸੀ ਮੁੱਕ ਗਈ ਪੰਜਾਬ ਦੇ ਵਿੱਚ। ਜਿਹੜੇ ਅੱਜ ਹਾਲਾਤ ਹੈ, ਪੋਲੀਟੀਕਲ ਹਾਲਾਤ, ਉਹ ਇਸ ਕਰਕੇ ਆ ਵੀ ਅਸੀਂ ਇੰਟਰਨਲ ਡੈਮੋਕ੍ਰੇਸੀ ਮੁਕਾ ਕੇ ਬਹਿ ਗਏ। ਅਸੀਂ ਜਦੋਂ ਸਮੇਂ-ਸਮੇਂ ਤੇ ਪਾਵਰ ਦੇ ਨਾਲ, ਹੁਣ ਭਗਵੰਤ ਮਾਨ ਹੈ ਆ, ਇਹਨਾਂ ਦੇ ਜਿਹੜੇ ਹੁਣ ਪਤਾ ਨਹੀਂ ਕਿੰਨੇ MLA, 91 ਆ ਕਿ 92 ਆ, ਇੱਕ ਉਹਨਾਂ ਦਾ ਹੋਰ ਹੋ ਗਿਆ, ਲੇਕਿਨ ਅੱਜ ਤੱਕ ਇਹ ਨਹੀਂ ਕਦੀ ਭਗਵੰਤ ਮਾਨ ਨੂੰ ਪੁੱਛਿਆ ਨਹੀਂ ਹੋਣਾ ਵੀ ਭਗਵੰਤ ਮਾਨ ਜੀ ਅਸਲੀ ਗੱਲ ਹੈ ਵੀ ਤੁਸੀਂ ਹੁਣ ਤੱਕ ਜਿਹੜਾ ਕੁਝ ਕਹਿੰਦੇ ਆਏ ਸੀ, ਹੁਣ ਤੁਹਾਨੂੰ ਇਹ ਕਦੀ ਚੇਤਾ ਵੀ ਆਇਆ ਵੀ ਜਿਹੜੀ ਆ ਬਰੀਕ ਚੱਕੀ ਆ ਇਹ ਤੁਹਾਡੀ ਵਾਰੀ ਵੀ ਆ ਜਾਣੀ ਆ? ਬਈ 2.5 ਸਾਲ ਲੰਘ ਗਏ, ਸਮਾਂ ਤਾਂ ਥੋੜਾ ਜਿਹਾ ਰਹਿ ਗਿਆ।
ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੀ, ਕਿਉਂਕਿ ਬੀਜੇਪੀ ਹਮੇਸ਼ਾ ਪੰਜਾਬ ਦੇ ਵਿੱਚ ਇਹ ਕਹਿੰਦੀ ਵੀ ਅਸੀਂ ਸਿੱਖਾਂ ਨੂੰ ਇਨਸਾਫ ਦਿਵਾਉਣਾ, ਲੇਕਿਨ ਖੜੇ ਕਿੱਥੇ ਆ? ਇਹਨਾਂ ਦੇ ਹੁਣ ਜਿੰਨੇ ਈਵਨ ਕਿ ਸਿੱਖ ਚਿਹਰੇ ਵੀ ਆ, ਮੈਨੂੰ ਨਹੀਂ ਲੱਗਦਾ ਕਿਸੇ ਨੇ ਵੀ ਇੱਕ ਲਫ਼ਜ਼ ਵੀ ਕਿਹਾ ਹੋਵੇ, ਕਿਸੇ ਨੇ ਇੱਕ ਲਫ਼ਜ਼ ਵੀ ਬੋਲਿਆ ਹੋਵੇ। ਰਾਦਰ ਕੇ ਆ ਜਦੋਂ ਇਸ ਸਿੱਟ ਦੇ ਜਿਹੜੇ ਚੇਅਰਮੈਨ ਆ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ, ਰਣਵੀਰ ਸਿੰਘ ਖੱਟੜਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲੇ ਆ। ਮੈਨੂੰ ਲੱਗਦਾ ਵੀ ਗੱਲ ਤਾਂ ਇਹ ਬਹੁਤ ਵੱਡੀ ਸੀ, ਲੇਕਿਨ ਅਸਲੀ ਗੱਲ ਹੈ ਵੀ ਚਲੋ ਮੀਡੀਆ ਬਹੁਤ ਕੰਟਰੋਲ ਕੀਤਾ ਹੋਇਆ, ਤੁਸੀਂ ਵੀ ਯਾਰ ਗੁੱਸਾ ਨਾ ਕਰਿਓ। ਸ਼ਾਇਦ ਇੱਕ ਅੱਧੇ ਅਖਬਾਰ ਨੇ ਜਾਂ ਦੋ ਅਖਬਾਰਾਂ ਨੇ ਜਾਂ ਚੈਨਲਾਂ ਨੇ ਖਬਰ ਤੱਕ ਚਲਾਉਣ ਦੀ ਵੀ ਜ਼ਰੂਰਤ ਨਹੀਂ ਕੀਤੀ। ਮੈਨੂੰ ਇਹ ਵੀ ਨਹੀਂ ਪਤਾ ਵੀ ਹੁਣ ਕਿੰਨੀ ਕੁ ਚੱਲੂਗੀ, ਕਿੰਨੀ ਕੁ ਨਹੀਂ ਚੱਲੂਗੀ। ਆਪਾਂ ਇਹਨੂੰ ਜਸਟਿਸ ਵਾਲੇ ਪਾਸੇ ਨੂੰ ਤੁਰੀਏ। ਮੈਂ ਕਹਿੰਦਾ ਕਿਸੇ ਸੈਕਟ ਦੀ ਗੱਲ ਨਾ ਕਰੋ। ਅਸੀਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨਾਲ ਇਕੱਠੇ ਰਹਿੰਦੇ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਿਮ ਆ, ਚਾਹੇ ਕੋਈ ਸਿੱਖ ਆ, ਚਾਹੇ ਕੋਈ ਈਸਾਈ ਆ। ਲੇਕਿਨ ਇਹਨੂੰ ਇੱਕ ਸੈਕਟ ਨਾਲ ਜੋੜ ਕੇ ਫਿਰ ਇਹੋ ਜਿਹਾ ਬਦਨਾਮੀ ਵਾਲੇ ਪਾਸੇ ਨੂੰ ਤੋਰ ਲੈਂਦੇ ਆ। ਔਰ ਇਹਦੇ ਵਿੱਚ ਜਿਹੜਾ ਬੀਜੇਪੀ ਆ, ਔਰ ਵੈਸੇ ਮੈਂ ਜਾਖੜ ਸਾਹਿਬ ਦੀ ਉਹਦਾ ਰਿਸਪੈਕਟ ਬੜੀ ਕਰਦਾ, ਕਿਉਂਕਿ ਮੇਰਾ ਖਿਆਲ ਆ ਮੇਰੇ ਤੋਂ ਵੀ ਵੱਧ ਉਹ ਬੋਲੇ ਹੋਣਗੇ ਇਸ ਸਿੱਖ ਇਸ਼ੂਜ਼ ਤੇ। ਅੱਛਾ, ਜਦੋਂ ਸਾਡੇ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਤਾਂ ਬੜੇ ਬੋਲੇ। ਅੱਛਾ, ਅਸੀਂ ਰਲ ਮਿਲ ਕੇ ਕੈਪਟਨ ਅਮਰਿੰਦਰ ਸਿੰਘ ਜੀ ਤੇ ਵੀ ਬੜਾ ਪ੍ਰੈਸ਼ਰ ਪਾਇਆ, ਪਰ ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਹੁਣ ਸ਼ਾਇਦ ਬੀਜੇਪੀ ਦੇ ਪ੍ਰਧਾਨ ਬਣ ਗਏ। ਮੈਂ ਜਾਖੜ ਸਾਹਿਬ ਨੂੰ ਵੀ ਇੱਕ ਰਿਕੁਐਸਟ ਕਰਨੀ ਚਾਹੁੰਦਾ, ਕਿਉਂਕਿ ਤੁਸੀਂ ਇਹਨਾਂ ਮਸਲਿਆਂ ਤੇ ਬਹੁਤ ਬੋਲਦੇ ਸੀ, ਪਰ ਅੱਜ ਚੁੱਪੀ ਕਾਹਦੀ ਆ? ਅੱਜ ਜਿੰਨੇ ਬੀਜੇਪੀ ਦੇ ਸਿੱਖ ਚਿਹਰੇ ਆ, ਉਹ ਕਹਿੰਦੇ ਆ ਕਿ ਅਸੀਂ ਹਾਂ ਵੀ ਅਸੀਂ ਪੰਜਾਬ ਦਾ ਭਲਾ ਕਰਨਾ, ਅਸੀਂ ਸਿੱਖੀਜ਼ਮ ਦਾ ਭਲਾ ਕਰਨਾ, ਅਸੀਂ ਆਹ ਕਰਨਾ, ਅਸੀਂ ਆਹ ਕਰਨਾ, ਪਰ ਅੱਜ ਤੱਕ ਇਸ ਇਸ਼ੂ ਤੇ ਬੋਲਿਆ ਕਿਉਂ ਨਹੀਂ ਕੋਈ? ਕੀ ਇਸ ਇਸ਼ੂ ਤੇ ਬੋਲਣਾ ਛੱਡ ਦਈਏ? ਇਹਦਾ ਮਤਲਬ ਜਸਟਿਸ ਉਹਨਾਂ 7 ਮੌੜ ਬਲਾਸਟ ਦੇ ਜਿਹੜੇ 7 ਬੰਦੇ ਮਰੇ, ਉਹਨਾਂ ਨੂੰ ਵੀ ਤਾਂ ਜਸਟਿਸ ਮਿਲਣਾ ਆ। ਜਦੋਂ ਟਰਾਂਸਫਰ ਹੋਇਆ ਆ ਤਾਂ ਮਲੂਕਾ ਸਾਹਿਬ ਨੇ ਸੁਪਰੀਮ ਕੋਰਟ ਦੇ ਵਿੱਚ ਪਹਿਲੀ ਵਾਰੀ ਡਿਫੈਂਡ ਕਰ ਲਿਆ, ਅਦਰਵਾਈਜ਼ ਤਾਂ ਕਿਸੇ ਨੇ ਡਿਫੈਂਡ ਵੀ ਨਹੀਂ ਕੀਤਾ। ਅਦਰਵਾਈਜ਼ ਤਾਂ ਇਹ ਬਿਲਕੁਲ ਰਲਵੀਂ ਜਿਹੜੀ ਖੇਡ ਆ, ਉਹ ਸੀਬੀਆਈ ਨਾਲ ਰਲ ਕੇ, ਬੀਜੇਪੀ ਨਾਲ ਰਲ ਕੇ। ਇਸੇ ਕਰਕੇ ਤਾਂ ਮੈਂ ਕਹਿੰਦਾ ਹੁੰਦਾ ਵੀ ਇਹ ਬੀਜੇਪੀ ਦੀ ਬੀ ਟੀਮ ਆ, ਹਜੇ ਵੀ ਬਹੁਤੇ ਮੰਨਦੇ ਨਹੀਂ ਹੈ। ਇਹ ਠੀਕ ਹੈ ਵੀ ਕੇਜਰੀਵਾਲ ਨੂੰ ਪ੍ਰਾਈਮ ਮਿਨਿਸਟਰ ਬਣਨ ਦੀ ਕਾਹਲੀ ਸੀ, ਮੋਦੀ ਜੀ ਬਣਾਉਣਾ ਨਹੀਂ ਚਾਹੁੰਦੇ ਸੀ, ਉਹ ਆਪ ਬਣਨਾ ਚਾਹੁੰਦੇ ਸੀ, ਇਸ ਕਰਕੇ ਕਨਫਲਿਕਟ ਆ। ਬਾਕੀ ਜਿਹੜਾ ਥੱਲੇ ਵਾਲਾ ਸਿਸਟਮ ਆ, ਉਹਦੇ ਵਿੱਚ ਤਾਂ ਕਿਤੇ ਕਨਫਲਿਕਟ ਹੀ ਹੈ ਨਹੀਂਗਾ।
ਸੋ ਇਸ ਕਰਕੇ ਮੈਂ ਤੁਹਾਨੂੰ ਤੁਹਾਡੇ ਦੁਆਰਾ ਇਹ ਬੇਨਤੀ ਕਰੂੰਗਾ ਕਿ ਇਹਨੂੰ ਆਪਾਂ ਇਸ ਇਸ਼ੂ ਨੂੰ, ਕਿਉਂਕਿ aam aadmi party ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਨੂੰ ਇਹ ਮੈਂ ਕੁਐਸਚਨ ਕਰਨਾ ਚਾਹੁੰਦਾ ਕਿ ਜਿਹੜੀ ਚੱਕੀ ਦੀ ਗੱਲ ਕਰਦੇ ਆ ਨਾ, ਬਹੁਤ ਬਰੀਕ ਪੀਂਹਦੀ ਆ। ਸਮਾਂ ਤੁਹਾਡਾ ਵੀ ਥੋੜ੍ਹਾ ਹੀ ਆ ਗਿਆ, ਕਿਉਂਕਿ ਹਜੇ ਵੀ ਕਿਤੇ ਨਾ ਕਿਤੇ ਇਹਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਕੇ ਤਾਂ ਕਿ ਜਿਹੜੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲ ਸਕੇ ਔਰ ਸਿੱਖ ਕੌਮ ਦੇ ਜਿਹੜੇ ਹਿਰਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਮਾੜੀ ਮੋਟੀ ਠੰਡਕ। ਇਹਨੂੰ ਬਿਲਕੁਲ ਪੋਲੀਟੀਕਲ ਸਿਸਟਮ 'ਚ ਨਾ ਲੈ ਕੇ ਜਾਓ। ਇਹਨੂੰ ਕਿਹਨੇ ਬੈਨੀਫਿਟ ਲੈ ਲਿਆ, ਕਿਹਨੇ ਨਹੀਂ ਬੈਨੀਫਿਟ ਲੈ ਲਿਆ, ਉਹ ਜਿਹੜੀ ਚੱਕੀ ਦੇ ਵਿੱਚ ਦੀ ਸਾਰਿਆਂ ਨੂੰ ਲੰਘਣਾ ਪੈਣਾ। ਸੋ ਮੈਂ ਹੁਣ ਕਿੱਕੀ ਹੋਣਾਂ ਨੂੰ ਬੇਨਤੀ ਕਰੂੰਗਾ।
ਕਹਿ ਹੀ ਦਿੱਤਾ ਤੁਸੀਂ ਕੁਛ। ਮੇਨ ਬੇਨਤੀ ਤਾਂ ਇਹ ਹੈ ਕਿ ਤੁਹਾਡੇ ਰਾਹੀਂ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇੱਕ ਇਹੋ ਜਿਹਾ ਗੰਭੀਰ ਮਸਲਾ ਹੈ ਜਿਹੜੇ ਹਰੇਕ ਪੰਜਾਬੀ ਦੇ ਦਿਲਾਂ ਨਾਲ ਤੇ ਮਾਨਸਿਕ ਤੌਰ ਤੇ ਜੁੜਿਆ ਹੋਇਆ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਇਕੱਲੇ ਸਿੱਖ ਨਹੀਂ ਰੱਖਦੇ, ਸਾਰੇ ਰੱਖਦੇ ਆ। ਮੈਂ ਸਮਝਦਾ ਕਿ ਜਿਹੜੀ ਹੁਣ ਸਰਕਾਰ ਜਿਹੜੀ ਉਹ ਸਿੱਟ ਹੈ ਉਹਨੂੰ ਵੀ ਡਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੂੰ ਵੀ ਜਿੰਨੇ ਬੰਦਿਆਂ ਨੇ ਸਾਰਾ ਕੇਸ ਇਨਵੈਸਟੀਗੇਟ ਕੀਤਾ ਸੀ ਅਫਸਰਾਂ ਨੇ, ਉਹਨਾਂ ਨੂੰ ਬੁਲਾ ਬੁਲਾ ਉਹਨਾਂ 'ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਕਿਸੇ ਨੂੰ ਕੁਝ ਦੱਸਣਾ ਨਹੀਂ, ਚੁੱਪ ਕਰਕੇ ਬੈਠੇ ਰਹੋ। ਪਰ ਇਹ ਬਹੁਤ ਸੀਰੀਅਸ ਗੱਲ ਹੈ। ਜਥੇਦਾਰ ਸਾਹਿਬ ਨੂੰ ਠੀਕ ਹੈ, ਜਿੱਥੇ ਅਕਾਲੀ ਦਲ ਦਾ ਸਭ ਕੁਝ ਖੁੱਲ੍ਹ ਕੇ ਸਾਹਮਣੇ ਆ ਗਿਆ, ਆਲਰੇਡੀ ਜਥੇਦਾਰ ਸਾਹਿਬ ਉਹਦੇ ਵਿੱਚ ਦੇਖ ਰਹੇ ਹੈ ਜਾਂ ਉਹਦੇ ਵਿੱਚ ਬੁਲਾਇਆ ਹੋਇਆ ਅਕਾਲੀ ਦਲ ਦੇ ਪ੍ਰਧਾਨ ਨੂੰ, ਉੱਥੇ ਮੈਂ ਸਮਝਦਾ ਕਿ ਸਰਕਾਰ ਨੂੰ ਵੀ, ਖਾਸ ਕਰਕੇ ਮੁੱਖ ਮੰਤਰੀ ਨੂੰ ਤਲਬ ਕਰਕੇ, ਇਹ ਬਹੁਤ ਸੀਰੀਅਸ ਇਸ਼ੂ ਹੈ, ਇਹਦੇ ਬਾਰੇ ਜਿਹੜੀ ਇਨਵੈਸਟੀਗੇਸ਼ਨ ਕੰਪਲੀਟ ਹੋਈ ਪਈ ਹੈ ਉਹਦੇ ਬਾਰੇ ਜ਼ਰੂਰ ਪੁੱਛਣਾ ਚਾਹੀਦਾ ਕਿ ਕਿਉਂ ਨਹੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਦਿੱਤੀ ਜਾ ਰਹੀ। ਤੇ ਇਹ ਕਿਸੇ ਦੀ ਕੁਝ ਗੱਲਾਂ ਮੈਂ ਅੱਜ ਤੁਹਾਡੇ ਰਾਹੀਂ ਭਗਵੰਤ ਮਾਨ ਜੀ ਨੂੰ ਵੀ ਤੇ ਬਾਕੀ ਵੀ ਸੱਜਣਾਂ ਨੂੰ ਕਹਿਣਾ ਚਾਹੁੰਦਾ ਕਿ ਕੁਝ ਗੱਲਾਂ ਸਿਆਸਤ ਤੋਂ ਵੀ ਉੱਪਰ ਹੁੰਦੀਆਂ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ ਤੇ ਇਸ ਜੱਗ ਤੇ ਸਾਰੀ ਉਮਰ ਕਿਸੇ ਨੇ ਨਹੀਂ ਰਹਿਣਾ ਬੈਠੇ, ਹਰੇਕ ਨੇ ਜਾਣਾ ਤੇ ਹਰੇਕ ਦੀ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਹੋਣੀ ਹੈ, ਅੰਤਿਮ ਅਰਦਾਸ। ਸੋ ਇਸ ਕਰਕੇ ਕੁਝ ਗੱਲਾਂ ਸਿਆਸੀ ਲਾਭ ਤੋਂ ਉੱਪਰ ਉੱਠ ਕੇ, ਵੋਟਾਂ ਤੋਂ ਉੱਪਰ ਉੱਠ ਕੇ, ਉਹ ਇਹੀ ਕੁਝ ਅਕਾਲੀ ਦਲ ਕਰਦਾ ਰਿਹਾ। ਫਾਇਦੇ ਵਿੱਚ ਇਹ ਕੇਸ ਲਮਕਾ ਕੇ ਖਰਾਬ ਕਰਕੇ 2012 ਚ ਵੋਟਾਂ ਲਈਆਂ, ਨੰਗੇ ਚਿੱਟੇ ਇਹਨਾਂ ਨੇ ਪਾਈਆਂ, 2017 ਚ ਲਈਆਂ, 2022 ਚ ਲਈਆਂ। ਹੁਣ ਇਸੇ ਗੱਲ ਨੂੰ ਹੀ ਇਹ ਆਪ ਰਿਪੀਟ ਕਰਨਾ ਚਾਹੁੰਦੀ ਹੈ। ਸੋ ਸਾਡੀ ਤਾਂ ਇਹੀ ਬੇਨਤੀ ਹੈ ਕਿ ਅਸੀਂ ਇਸ ਗੱਲ 'ਚ ਸਿਆਸਤ ਨਹੀਂ ਕਰਨਾ ਚਾਹੁੰਦੇ, ਪਰ ਜ਼ਰੂਰ ਜਿਹੜੀ ਇਨਵੈਸਟੀਗੇਸ਼ਨ ਕੰਪਲੀਟ ਹੋਈ ਪਈ ਹੈ, ਜਿਹੜੇ ਬਣਦੇ ਦੋਸ਼ੀ ਹੈ ਉਹਨਾਂ ਨੂੰ ਜੋ ਬਣਦੀ ਸਜ਼ਾ ਮਿਲੇ ਤੇ ਜਿੰਨੇ ਵੀ ਲੋਕਾਂ ਦੇ ਦਿਲ ਦੁਖੇ ਹੈ, ਕਿਉਂਕਿ ਬੜਾ ਸੀਰੀਅਸ ਮਸਲਾ ਹੈ, ਉਹਨਾਂ ਨੂੰ ਕੁਛ ਨਾ ਕੁਛ ਤਾਂ ਸ਼ਾਂਤੀ ਆਵੇ। ਸਾਡੀ ਤਾਂ ਇਹੀ ਬੇਨਤੀ ਹੈ, ਜੇ ਸਾਡੀ ਨਹੀਂ ਮੰਨਣੀ, ਸਾਡੀ ਬੇਨਤੀ ਨਹੀਂ ਮੰਨਣੀ, ਤੇ ਇਹਨਾਂ ਦੇ ਆਪਦੇ ਜਿਹੜੇ ਸਾਥੀ ਹੈ ਜਿਨ੍ਹਾਂ ਨੂੰ ਲੈ ਕੇ ਗਏ ਸੀ ਕੁੰਵਰ ਵਿਜੇ ਪ੍ਰਤਾਪ, ਉਹ ਵੀ ਹਰੇਕ 15 ਕੁ ਦਿਨਾਂ ਬਾਅਦ ਵਿਚਾਰਾ ਚਿੱਠੀ ਲਿਖਦਾ, ਉਹਦੀ ਗੱਲ ਸੁਣ ਲੈਣ। ਕੱਲ੍ਹ ਜਿਹੜੇ ਡਾਕਟਰ ਜੋ ਆਪਣਾ justice jora singh ਨੂੰ ਲੈ ਕੇ ਗਏ ਸੀ, ਉਹ ਵੀ ਆਪ 'ਚ ਗਏ, ਜਿਨ੍ਹਾਂ ਨੇ ਸਾਰੀ ਇਨਕੁਆਇਰੀ ਕੀਤੀ ਸੀ, ਉਹਨਾਂ ਦਾ ਵੀ ਕੱਲ੍ਹ ਟਵੀਟ ਆਇਆ, ਉਹਨਾਂ ਵੱਲ ਧਿਆਨ ਦੇ ਦੇਣ। ਪਰ ਇਹ ਬਹੁਤ ਸਾਰੇ ਮਸਲਿਆਂ ਨਾਲ ਜ਼ਰੂਰੀ ਮਸਲਾ ਹੈ, ਬਾਕੀ ਦੁਨਿਆਵੀ ਕੰਮ ਚੱਲਦੇ ਰਹਿਣਗੇ, ਇਹਦੇ ਵੱਲ ਜ਼ਰੂਰ ਧਿਆਨ ਦੇਣ।
ਜਿੱਥੇ ਤੁਹਾਨੂੰ ਜੀ ਆਇਆਂ ਕਹਿਣਾ, ਤੁਹਾਡਾ ਧੰਨਵਾਦ ਵੀ ਕਰਦਾ ਕਿ ਅੱਜ ਦੀ ਇਸ ਬਹੁਤ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਜਿਹੜੀ ਸ਼ਮੂਲੀਅਤ ਕੀਤੀ ਹੈ, ਕਿਉਂਕਿ ਮਸਲਾ ਜਿਹੜਾ ਆ ਉਹ ਪੰਜਾਬ ਦਾ ਔਰ ਪੰਜਾਬੀਆਂ ਦਾ ਔਰ ਸਿੱਖੀਜ਼ਮ ਦਾ, ਕਿਉਂਕਿ 2007 ਦੇ ਵਿੱਚ ਜਿਹੜਾ ਬਾਬਾ ਰਾਮ ਰਹੀਮ ਨੇ ਜਿਹੜੀ ਪੁਸ਼ਾਕ ਜਿਹੜੀ ਪਾ ਕੇ ਤੇ ਇੱਕ ਸਵਾਂਗ ਰਚਿਆ ਸੀ, ਔਰ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ 2007 ਦੇ ਵਿੱਚ ਉਹ ਹੋਇਆ, ਪਰਚਾ ਦਰਜ ਹੋਇਆ ਬਠਿੰਡੇ ਦੇ ਵਿੱਚ। 2009 ਦੇ ਵਿੱਚ ਅਕਾਲੀ ਦਲ ਨੇ ਪੋਲੀਟੀਕਲੀ ਯੂਜ਼ ਕਰਕੇ ਇਲੈਕਸ਼ਨ ਦੇ ਬਿਲਕੁਲ ਐਨ ਮੌਕੇ ਤੇ ਉਹਦੀ ਕੈਂਸਲੇਸ਼ਨ ਜਿਹੜੀ ਆ ਉਹਨੂੰ ਅੱਗੇ ਵਧਾਇਆ, ਲੇਕਿਨ ਸਬਸੀਕੁਐਂਟਲੀ 2012 ਦੇ ਵਿੱਚ ਫਿਰ ਇਲੈਕਸ਼ਨਾਂ ਦੇ ਟਾਈਮ ਜਿਹੜਾ ਉਹਦੀ ਕੈਂਸਲੇਸ਼ਨ ਫਾਈਲ ਕੀਤੀ ਤੇ ਆਖਰ ਦੇ ਵਿੱਚ 2014 ਦੇ ਨੇੜੇ ਤੇੜੇ ਕੋਰਟ ਨੇ ਉਹਨੂੰ ਐਕਸੈਪਟ ਕੀਤਾ, ਜਦ ਕਿ ਉਹਦਾ ਜਿਹੜਾ ਮੇਨ ਕੰਪਲੇਨੈਂਟ ਸੀ ਉਹ ਅੱਜ ਤੱਕ ਵੀ ਇਸ ਗੱਲ ਦਾ ਹਮੇਸ਼ਾ ਉਹਨੇ ਪਬਲਿਕਲੀ ਇਹ ਗੱਲ ਕਹੀ ਹੈ ਕਿ ਇਹ ਜਿਹੜੀ ਕੈਂਸਲੇਸ਼ਨ ਹੈ ਉਹਦੇ ਤੇ ਮੇਰੇ ਈਵਨ ਕਿ ਸਿਗਨੇਚਰ ਵੀ ਨਹੀਂ ਹੈ। ਔਰ ਉਹਦਾ ਰਿਜ਼ਲਟ ਕੀ ਹੋਇਆ ਕਿ ਉਹਦੇ ਤੋਂ 10 ਮਹੀਨੇ ਬਾਅਦ ਲਗਭਗ ਜਿਹੜਾ ਬੇਅਦਬੀਆਂ ਦਾ ਦੌਰ ਹੈ ਉਹ ਸ਼ੁਰੂ ਹੋਇਆ, ਔਰ 2015 ਦੇ ਵਿੱਚ ਕਿਉਂਕਿ ਜਿਹੜੇ ਤਿੰਨੇ ਕੇਸਸ ਹੋਏ ਆ ਉਹਦੀ ਮੇਰਾ ਖਿਆਲ ਡਿਟੇਲ ਦੇ ਵਿੱਚ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਗੱਲ ਦਾ ਪਤਾ, ਲੇਕਿਨ ਉਹ ਸੀਬੀਆਈ ਨੂੰ ਟਰਾਂਸਫਰ ਹੋ ਗਏ, ਕਿਉਂਕਿ ਜਿਹੜਾ 2007 ਦੇ ਵਿੱਚ ਕੇਸ ਦਰਜ ਹੋਇਆ ਸੀ ਉਹਦਾ ਰਿਜ਼ਲਟ ਨਿਕਲਿਆ ਵੀ ਉਹ ਕੈਂਸਲੇਸ਼ਨ ਰਿਪੋਰਟ ਜਿਹੜੀ ਆ ਉਹ ਅਕਾਲੀ ਦਲ ਨੇ ਜਿਹੜੀ ਉਹਨੂੰ ਐਗਜ਼ੀਕਿਊਟ ਕਰਵਾਤੀ। ਔਰ ਇਹ ਜਿਹੜੇ ਸਿਲਸਿਲਾ ਸ਼ੁਰੂ ਹੋਇਆ, ਚਾਹੇ MSD film ਦਾ ਸੀ, ਚਾਹੇ ਬਾਬਾ ਰਾਮ ਰਹੀਮ ਨੂੰ ਮਾਫੀ ਦਾ ਸੀ, ਇਹ ਸਾਰਾ ਕੁਝ, ਕਿਉਂਕਿ ਮੈਨੂੰ ਤਾਂ ਉਹ ਵੀ ਯਾਦ ਹੈ, ਕਿਉਂਕਿ ਮੈਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਮੈਂ ਉਦੋਂ ਅਕਾਲੀ ਦਲ ਦਾ MLA ਸੀ ਔਰ ਉਹਦੇ ਵਿੱਚ ਜਦੋਂ ਸਾਨੂੰ ਸੁਨੇਹਾ ਆਇਆ ਇੱਥੇ ਪੰਜਾਬ ਭਵਨ, ਅਸੀਂ 8-10 MLA ਸੀ, ਕਿ ਸਰਦਾਰ sukhbir singh badal ਔਰ ਡਾਕਟਰ ਚੀਮਾ ਜਿਹੜੇ ਆ ਉਹ ਆ ਰਹੇ ਆ, ਤੁਸੀਂ ਵੇਟ ਕਰ ਲਓ। ਔਰ ਉੱਥੇ ਆਣ ਕੇ ਇਹ ਗੱਲ ਕਹੀ ਗਈ ਕਿ ਸਿੰਘ ਸਾਹਿਬਾਨ ਜਿਹੜੇ ਆ ਉਹ ਮੰਨ ਗਏ ਆ। ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਉਹਨੇ ਬਾਬੇ ਰਾਮ ਰਹੀਮ ਨੂੰ ਮਾਫੀ ਦੇ ਦਿੱਤੀ। ਔਰ ਸਬਸੀਕੁਐਂਟਲੀ ਇਹ ਸਾਰਾ ਕੁਝ ਜਿਹੜਾ ਇਹ ਉਸ ਨੋਟ ਤੇ ਗਿਆ ਜਿੱਥੇ ਕਿ ਪੰਜਾਬ ਦਾ ਔਰ ਸਿੱਖੀਜ਼ਮ ਦਾ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਇਆ। ਔਰ ਉਹਦੇ ਤੋਂ ਬਾਅਦ ਇਲੈਕਸ਼ਨਾਂ ਤੋਂ ਪਹਿਲਾਂ ਜਿਹੜਾ ਮੌੜ ਬਲਾਸਟ ਹੈ, ਔਰ ਉਸ ਮੌੜ ਬਲਾਸਟ ਦੇ ਵਿੱਚ 7 ਬੰਦੇ ਜਿਹੜੇ ਉਹ ਮਾਰੇ ਗਏ ਔਰ ਉਹ ਇਨਵੈਸਟੀਗੇਸ਼ਨ ਕੰਪਲੀਟ ਹੋ ਕੇ ਉਹਦਾ ਚਲਾਨ ਵੀ ਦਿੱਤਾ ਹੋਇਆ, ਲੇਕਿਨ ਮੈਂ ਉਹਨੂੰ ਬਾਅਦ ਚ ਸੀਕੁਐਂਸ ਦੇ ਵਿੱਚ ਲੈ ਕੇ ਆਉਂਗਾ। ਔਰ ਹਜੇ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਓਪਨਲੀ ਕ੍ਰਿਟਿਕਸ, ਪਰ ਜਿੰਨਾ ਕੁ ਵੀ ਹੋਇਆ ਉਹ ਪਿਛਲੀ ਕਾਂਗਰਸ ਦੀ ਸਰਕਾਰ ਸਮੇਂ ਜਿੰਨਾ ਕੁ ਵੀ ਹੋਇਆ, ਔਰ ਸਬਸੀਕੁਐਂਟਲੀ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਿਆ ਵੀ ਗਿਆ ਤੇ ਉਹਦੇ ਪਿੱਛੇ ਵੀ ਮੇਨ ਰੀਜ਼ਨ ਇਹੀ ਸੀ।